ਹੋ ਮੋਢੇ ਤੋਂ ਤਿਲਕਦਾ ਜਾਵੇ, 17 ਵਾਲ ਖਾਵੇ, ਦੁਪੱਟਾ ਤੇਰਾ ਸੱਤ ਰੰਗ ਦਾ ਸੋਹਣੀਏ, ਦੁਪੱਟਾ ਤੇਰਾ ਸੱਤ ਰੰਗ ਦਾ ਹੀਰੀਏ, ਦੁਪੱਟਾ ਤੇਰਾ ਸੱਤ ਰੰਗ ਦਾ। ਮੁੰਡਿਆਂ ਦਾ ਦਿਲ ਤੜਫਾਵੇ, ਸੀਨੇ ਅੱਗ ਲਾਵੇ, ਦੁਪੱਟਾ ਤੇਰਾ ਸੱਤ ਰੰਗ ਦਾ ਹੀਰੀਏ, ਦੁਪੱਟਾ ਤੇਰਾ ਸੱਤ ਰੰਗ ਦਾ। ਹੋ ਸਖੀਆਂ ਚੋਂ ਰਹਿੰਦੀ ਏ ਤੂੰ ਰਾਣੀ ਬਣ ਕੇ, ਝੱਟ ਬਿੰਦ ਪਿੱਛੋਂ ਲੰਘੇ ਪਟਰਾਣੀ ਬਣ ਕੇ। ਸਖੀਆਂ 'ਚ ਰਹਿੰਦੀ ਏ ਤੂੰ ਰਾਣੀ ਬਣ ਕੇ, ਝੱਟ ਬਿੰਦ ਲੰਘੇ ਪਟਰਾਣੀ ਬਣ ਕੇ। ਪੀਂਘ ਅੰਬਰਾਂ ਦੇ ਵਿੱਚ ਇਹ ਪਾਵੇ, ਜਦੋਂ ਲਹਿਰਾਵੇ, ਦੁਪੱਟਾ ਤੇਰਾ ਸੱਤ ਰੰਗ ਦਾ ਹੀਰੀਏ, ਦੁਪੱਟਾ ਤੇਰਾ ਸੱਤ ਰੰਗ ਦਾ। ਕਹਿੰਦੇ ਨੇ ਜਵਾਨੀ ਹੁੰਦੀ ਭੁੱਖੀ ਪਿਆਰ ਦੀ, ਤਾਂਘੇ ਨੂੰ ਸਦਾ ਰਹੇ ਦਿਲਦਾਰ ਦੀ। ਕਹਿੰਦੇ ਨੇ ਜਵਾਨੀ ਹੁੰਦੀ ਭੁੱਖੀ ਪਿਆਰ ਦੀ, ਤਾਂਘੇ ਨੂੰ ਸਦਾ ਰਹੇ ਦਿਲਦਾਰ ਦੀ। ਟਾਈਆਂ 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 ਟਾਈਆਂ, ਦੁਪੱਟੇ ਉੱਤੇ ਮੋਰਨੀਆਂ ਦੱਸ ਕਿਹੜੇ ਸ਼ੌਂਕ ਨੂੰ ਪਾਈਆਂ, ਦੁਪੱਟੇ ਉੱਤੇ ਮੋਰਨੀਆਂ ਦੱਸ ਕਿਹੜੇ ਸ਼ੌਂਕ ਨੂੰ ਪਾਈਆਂ। ਹੋ ਕਹਿੰਦੇ ਨੇ ਜਵਾਨੀ ਹੁੰਦੀ ਭੁੱਖੀ ਪਿਆਰ ਦੀ, ਤਾਂਘੇ ਨੂੰ ਸਦਾ ਰਹੇ ਦਿਲਦਾਰ ਦੀ। ਹੋ ਸੱਜਣਾ ਨੂੰ ਪਿਆ ਏ ਬੁਲਾਵੇ, ਨਾ ਭੋਰਾ ਸ਼ਰਮਾਵੇ, ਦੁਪੱਟਾ ਤੇਰਾ ਸੱਤ ਰੰਗ ਦਾ ਹੀਰੀਏ, ਦੁਪੱਟਾ ਤੇਰਾ ਸੱਤ ਰੰਗ ਦਾ ਸੋਹਣੀਏ, ਦੁਪੱਟਾ ਤੇਰਾ ਸੱਤ ਰੰਗ ਦਾ। ਹੋ ਮਿਰਗਾਂ ਨੇ ਤੋਰ ਹੈ ਉਧਾਰੀ ਤੈਥੋਂ ਮੰਗੀ, ਮਿੱਤਰਾਂ ਦੀ ਜਾਨ ਨੀ ਤੂੰ ਸੂਲੀ ਉੱਤੇ ਟੰਗੀ। ਮਿਰਗਾਂ ਨੇ ਤੋਰ ਹੈ ਉਧਾਰੀ ਤੈਥੋਂ ਮੰਗੀ, ਮਿੱਤਰਾਂ ਦੀ ਜਾਨ ਨੀ ਤੂੰ ਸੂਲੀ ਉੱਤੇ ਟੰਗੀ। ਤਾਣਾ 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 ਤਾਣਾ, ਦੁਪੱਟਿਆ ਸੱਚ ਦੱਸ ਦੇ, ਦੁਪੱਟਿਆ ਸੱਚ ਦੱਸ ਦੇ, ਕਿਹੜੇ ਪਿੰਡ ਮੁਕਲਾਵੇ ਜਾਣਾ।
ਮਿਰਗਾਂ ਨੇ ਤੋਰ ਹੈ ਉਧਾਰੀ ਤੈਥੋਂ ਮੰਗੀ, ਮਿੱਤਰਾਂ ਦੀ ਜਾਨ ਨੀ ਤੂੰ ਸੂਲੀ ਉੱਤੇ ਟੰਗੀ। ਪਿੰਡ ਜੱਸੜਾਂ ਦਾ ਵਾਏ ਜਤਾਵੇ, ਗੀਤ ਤੇਰੇ ਗਾਵੇ, ਦੁਪੱਟਾ ਤੇਰਾ ਸੱਤ ਰੰਗ ਦਾ ਹੀਰੀਏ, ਦੁਪੱਟਾ ਤੇਰਾ ਸੱਤ ਰੰਗ ਦਾ ਸੋਹਣੀਏ, ਦੁਪੱਟਾ ਤੇਰਾ ਸੱਤ ਰੰਗ ਦਾ। ਸੰਧੂ ਵੇਖ ਹੋਇਆ ਨੀ ਸੁਦਾਈ ਫਿਰਦਾ, ਫੋਟੋ ਤੇਰੀ ਬਟੂਏ ਚ ਪਾਈ ਫਿਰਦਾ। ਸੰਧੂ ਵੇਖ ਹੋਇਆ ਨੀ ਸੁਦਾਈ ਫਿਰਦਾ, ਫੋਟੋ ਤੇਰੀ ਬਟੂਏ ਚ ਪਾਈ ਫਿਰਦਾ। ਗੀਤ ਤੇਰੇ ਹੀ ਦੁਪੱਟੇ ਦੇ ਉਹ ਗਾਵੇ, ਮਨ ਲਲਚਾਵੇ, ਦੁਪੱਟਾ ਤੇਰਾ ਸੱਤ ਰੰਗ ਦਾ ਹੀਰੀਏ, ਦੁਪੱਟਾ ਤੇਰਾ ਸੱਤ ਰੰਗ ਦਾ ਸੋਹਣੀਏ, ਦੁਪੱਟਾ ਤੇਰਾ ਸੱਤ ਰੰਗ ਦਾ। ਮੋਢੇ ਤੋਂ ਤਿਲਕਦਾ ਜਾਵੇ, 17 ਵਾਲ ਖਾਵੇ, ਦੁਪੱਟਾ ਤੇਰਾ ਸੱਤ ਰੰਗ ਦਾ ਸੋਹਣੀਏ, ਦੁਪੱਟਾ ਤੇਰਾ ਸੱਤ ਰੰਗ ਦਾ।